ਪੰਜਾਬ ਸਰਕਾਰ ਦੀ land pooling ਨੀਤੀ ਦੇ ਖਿਲਾਫ ਕਾਂਗਰਸ ਦੇ ਵੱਲੋਂ ਲੁਧਿਆਣਾ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਸੰਸਦ ਮੈਂਬਰ ਅਮਰਿੰਦਰ ਸਿੰਘ Raja Warring, ਜਿਨ੍ਹਾਂ ਦੀ ਪ੍ਰਧਾਨਗੀ ਦੇ ਵਿੱਚ ਰੋਸ ਮੁਜ਼ਾਹਰਾ ਹੋ ਰਿਹਾ ਹੈ। ਵੜਿੰਗ ਖੁਦ ਟਰੈਕਟਰ ਚਲਾ ਕੇ ਪ੍ਰਦਰਸ਼ਨ ਵਾਲੀ ਥਾਂ ਤੇ ਪਹੁੰਚੇ ਨੇ ਤੇ ਕਾਂਗਰਸੀ ਆਗੂਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਹੈ। ਤਾਂ ਇਹ ਵਿਰੋਧ ਪ੍ਰਦਰਸ਼ਨ ਸਵੇਰੇ 11 ਵਜੇ ਲੁਧਿਆਣਾ ਦੇ ਗਲਾਡਾ ਦਫ਼ਤਰ ਦੇ ਬਾਹਰ ਸ਼ੁਰੂ ਹੋਇਆ, ਜਿਸ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਰੇ ਆਗੂ ਤੇ ਵਰਕਰ ਸ਼ਾਮਲ ਹੋਏ ਨੇ। Raja Warring ਨੇ ਸਾਰੇ ਕਾਂਗਰਸੀ ਆਗੂ ਤੇ ਸਮਰਥਕਾਂ ਨੂੰ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ ਤੇ Raja Warring ਦਾ ਕਹਿਣਾ ਹੈ ਕਿ ਜੇ ਭਗਤ ਸਿੰਘ ਵੀ ਉੱਚੀ ਸੋਚ ਨਾ ਰੱਖਦਾ ਹੁੰਦਾ ਤਾਂ ਸ਼ਾਇਦ ਭਾਰਤ ਆਜ਼ਾਦ ਨਾ ਹੁੰਦਾ। ਸ਼ਹੀਦ kartar singh sarabha ਨੇ ਦੇਸ਼ ਦੇ ਲਈ ਆਪਣੀ ਜਾਨ ਦਿੱਤੀ ਹੈ, ਪਰ ਜੇਕਰ ਸਾਨੂੰ ਆਪਣੇ ਅੰਦਰਲੇ ਦੇਸ਼ ਭਗਤ ਨੂੰ ਜਗਾਉਣਾ ਹੈ ਤਾਂ ਅੱਜ ਮੀਂਹ ਤੋਂ ਡਰੇ ਬਿਨਾਂ ਸਾਨੂੰ ਆਪਣਾ ਕੁੜਤਾ ਪਜਾਮਾ ਗੰਦਾ ਕਰਨਾ ਪੈਣਾ ਹੈ ਤੇ ਆਪਣੇ ਹੱਕਾਂ ਦੇ ਲਈ ਜ਼ਮੀਨ ਤੇ ਬੈਠਣਾ ਪੈਣਾ ਹੈ। ਇਸ ਦਰਮਿਆਨ ਉਹਨਾਂ ਕਿਹਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਉਹਨਾਂ ਦੀਆਂ ਸਿੱਖਿਆਵਾਂ ਦੀ ਪਾਲਣਾ ਨਹੀਂ ਕਰਦੇ। ਭਾਵੇਂ ਮੀਂਹ ਪਵੇ, ਭਾਵੇਂ ਹਨੇਰੀ ਆਵੇ, ਅਸੀਂ ਡਰਦੇ ਨਹੀਂ ਹਾਂ। ਸਰਕਾਰਾਂ ਜਾਣਦੀਆਂ ਨੇ ਕਿ ਇਹ ਲੋਕ ਆਪਣੇ ਕੱਪੜੇ ਗਿੱਲੇ ਜਾਂ ਗੰਦੇ ਨਹੀਂ ਕਰ ਸਕਦੇ, ਇਸੇ ਕਰਕੇ ਉਹ ਸਾਨੂੰ ਤੰਗ ਕਰਦੇ ਨੇ। ਪੰਜਾਬੀ ਕਦੇ ਝੁਕਦੇ ਨਹੀਂ, ਪੰਜਾਬੀ ਮਰ ਸਕਦਾ ਪਰ ਹੱਕ ਨਹੀਂ ਛੱਡ ਸਕਦਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਲੈਂਡ ਪੂਲਿੰਗ ਨੀਤੀ ਵਾਪਸ ਨਹੀਂ ਲਈ ਜਾਂਦੀ, ਇਸ ਨੂੰ ਰੱਦ ਨਹੀਂ ਕੀਤਾ ਜਾਂਦਾ, ਵਿਰੋਧ ਜਾਰੀ ਰਹੇਗਾ। ਕੋਈ ਵੀ ਪੰਜਾਬੀ ਧਰਨਾ ਨਹੀਂ ਛੱਡੇਗਾ। ਜੋ ਮੀਂਹ ਦੇ ਵਿੱਚ ਗਿੱਲੇ ਹੋਣ ਜਾਂ ਆਪਣੇ ਕੱਪੜੇ ਗੰਦੇ ਹੋਣ ਤੋਂ ਡਰਦਾ ਹੈ, ਉਹ ਕਿਸਾਨ ਨਹੀਂ ਸਗੋਂ ਗੱਦਾਰ ਹੈ। ਤਾਂ Raja Warring ਦਾ ਕਹਿਣਾ ਹੈ ਕਿ ਸਾਡੀ ਧਰਤੀ ਸਾਡੀ ਮਾਂ ਹੈ ਤੇ ਅਸੀਂ ਇਸ ਦੇ ਲਈ ਹਰ ਲੜਾਈ ਲੜਨ ਨੂੰ ਤਿਆਰ ਹਾਂ। ਤਾਂ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਆਗੂ ਪਹੁੰਚੇ ਨੇ ਤੇ ਗਲਾਡਾ ਦਫ਼ਤਰ ਦੇ ਬਾਹਰ ਰੋਸ ਮੁਜ਼ਾਹਰਾ ਹੋ ਰਿਹਾ ਹੈ। ਪੰਜਾਬ ਸਰਕਾਰ ਦੀ land pooling ਨੀਤੀ ਦੇ ਖਿਲਾਫ ਕਾਂਗਰਸ ਦੇ ਵੱਲੋਂ ਲੁਧਿਆਣਾ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਸੰਸਦ ਮੈਂਬਰ ਅਮਰਿੰਦਰ ਸਿੰਘ Raja Warring, ਜਿਨ੍ਹਾਂ ਦੀ ਪ੍ਰਧਾਨਗੀ ਦੇ ਵਿੱਚ ਰੋਸ ਮੁਜ਼ਾਹਰਾ ਹੋ ਰਿਹਾ ਹੈ। ਵੜਿੰਗ ਖੁਦ ਟਰੈਕਟਰ ਚਲਾ ਕੇ ਪ੍ਰਦਰਸ਼ਨ ਵਾਲੀ ਥਾਂ ਤੇ ਪਹੁੰਚੇ ਨੇ ਤੇ ਕਾਂਗਰਸੀ ਆਗੂਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਹੈ। ਤਾਂ ਇਹ ਵਿਰੋਧ ਪ੍ਰਦਰਸ਼ਨ ਸਵੇਰੇ 11 ਵਜੇ ਲੁਧਿਆਣਾ ਦੇ ਗਲਾਡਾ ਦਫ਼ਤਰ ਦੇ ਬਾਹਰ ਸ਼ੁਰੂ ਹੋਇਆ, ਜਿਸ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਰੇ ਆਗੂ ਤੇ ਵਰਕਰ ਸ਼ਾਮਲ ਹੋਏ ਨੇ। Raja Warring ਨੇ ਸਾਰੇ ਕਾਂਗਰਸੀ ਆਗੂ ਤੇ ਸਮਰਥਕਾਂ ਨੂੰ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ ਤੇ Raja Warring ਦਾ ਕਹਿਣਾ ਹੈ ਕਿ ਜੇ ਭਗਤ ਸਿੰਘ ਵੀ ਉੱਚੀ ਸੋਚ ਨਾ ਰੱਖਦਾ ਹੁੰਦਾ ਤਾਂ ਸ਼ਾਇਦ ਭਾਰਤ ਆਜ਼ਾਦ ਨਾ ਹੁੰਦਾ। ਸ਼ਹੀਦ kartar singh sarabha ਨੇ ਦੇਸ਼ ਦੇ ਲਈ ਆਪਣੀ ਜਾਨ ਦਿੱਤੀ ਹੈ, ਪਰ ਜੇਕਰ ਸਾਨੂੰ ਆਪਣੇ ਅੰਦਰਲੇ ਦੇਸ਼ ਭਗਤ ਨੂੰ ਜਗਾਉਣਾ ਹੈ ਤਾਂ ਅੱਜ ਮੀਂਹ ਤੋਂ ਡਰੇ ਬਿਨਾਂ ਸਾਨੂੰ ਆਪਣਾ ਕੁੜਤਾ ਪਜਾਮਾ ਗੰਦਾ ਕਰਨਾ ਪੈਣਾ ਹੈ ਤੇ ਆਪਣੇ ਹੱਕਾਂ ਦੇ ਲਈ ਜ਼ਮੀਨ ਤੇ ਬੈਠਣਾ ਪੈਣਾ ਹੈ। ਇਸ ਦਰਮਿਆਨ ਉਹਨਾਂ ਕਿਹਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਉਹਨਾਂ ਦੀਆਂ ਸਿੱਖਿਆਵਾਂ ਦੀ ਪਾਲਣਾ ਨਹੀਂ ਕਰਦੇ। ਭਾਵੇਂ ਮੀਂਹ ਪਵੇ, ਭਾਵੇਂ ਹਨੇਰੀ ਆਵੇ, ਅਸੀਂ ਡਰਦੇ ਨਹੀਂ ਹਾਂ। ਸਰਕਾਰਾਂ ਜਾਣਦੀਆਂ ਨੇ ਕਿ ਇਹ ਲੋਕ ਆਪਣੇ ਕੱਪੜੇ ਗਿੱਲੇ ਜਾਂ ਗੰਦੇ ਨਹੀਂ ਕਰ ਸਕਦੇ, ਇਸੇ ਕਰਕੇ ਉਹ ਸਾਨੂੰ ਤੰਗ ਕਰਦੇ ਨੇ। ਪੰਜਾਬੀ ਕਦੇ ਝੁਕਦੇ ਨਹੀਂ, ਪੰਜਾਬੀ ਮਰ ਸਕਦਾ ਪਰ ਹੱਕ ਨਹੀਂ ਛੱਡ ਸਕਦਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ land pooling ਨੀਤੀ ਵਾਪਸ ਨਹੀਂ ਲਈ ਜਾਂਦੀ, ਇਸ ਨੂੰ ਰੱਦ ਨਹੀਂ ਕੀਤਾ ਜਾਂਦਾ, ਵਿਰੋਧ ਜਾਰੀ ਰਹੇਗਾ। ਕੋਈ ਵੀ ਪੰਜਾਬੀ ਧਰਨਾ ਨਹੀਂ ਛੱਡੇਗਾ। ਜੋ ਮੀਂਹ ਦੇ ਵਿੱਚ ਗਿੱਲੇ ਹੋਣ ਜਾਂ ਆਪਣੇ ਕੱਪੜੇ ਗੰਦੇ ਹੋਣ ਤੋਂ ਡਰਦਾ ਹੈ, ਉਹ ਕਿਸਾਨ ਨਹੀਂ ਸਗੋਂ ਗੱਦਾਰ ਹੈ। ਤਾਂ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਸਾਡੀ ਧਰਤੀ ਸਾਡੀ ਮਾਂ ਹੈ ਤੇ ਅਸੀਂ ਇਸ ਦੇ ਲਈ ਹਰ ਲੜਾਈ ਲੜਨ ਨੂੰ ਤਿਆਰ ਹਾਂ। ਤਾਂ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਆਗੂ ਪਹੁੰਚੇ ਨੇ ਤੇ ਗਲਾਡਾ ਦਫ਼ਤਰ ਦੇ ਬਾਹਰ ਰੋਸ ਮੁਜ਼ਾਹਰਾ ਹੋ ਰਿਹਾ ਹੈ।